ਦਿੱਲੀ ਵਾਲੇ ਕਿਸਾਨੀ ਅੰਦੋਲਨ ਵਿੱਚ ਬਾਬਾ ਜੀ ਹੁਣੀ ਉੱਥੇ ਦੁੱਧ ਦੀਆਂ ਸੇਵਾਵਾਂ ਨਿਭਾਉਂਦੇ ਹੁੰਦੇ ਸੀ ਤੇ ਫਿਲੌਰ ਤੋਂ ਆਪਣੇ ਬੇਗਮਪੁਰਾ ਗੁਰੂ ਘਰ ਜਿਹੜਾ, ਉੱਥੇ ਸੇਵਾਵਾਂ ਇਹ ਕਰਦੇ ਆ। ਤੇ ਹੁਣ ਇਹ ਇੱਧਰ ਆਪਣੇ ਇੱਥੇ ਕੁ ਆਣ ਕੇ ਸੁਲਤਾਨਪੁਰ ਦੀ ਹੱਦ ਮੁੱਕ ਜਾਂਦੀ ਆ ਤੇ ਇੱਥੇ ਆਣ ਕੇ ਕਹਿੰਦੇ ਆ ਵੀ ਆਪਣਾ ਤਰਨ ਤਾਰਨ ਸ਼ੁਰੂ ਹੋ ਜਾਂਦਾ ਨਾ। ਤੇ ਆਪਾਂ ਬਿਲਕੁਲ ਉੱਥੇ ਬੰਨ੍ਹ ਦੇ ਉੱਤੇ, ਜਿਹੜਾ ਆਪਣੇ ਬਿਆਸ ਦਰਿਆ ਦਾ, ਉੱਥੇ ਖੜ੍ਹੇ ਆ ਤੇ ਸੇਵਾਵਾਂ ਚੱਲਦੀਆਂ। ਬਾਬਾ ਜੀ ਨਾਲ ਵੀ ਗੱਲਬਾਤ ਕਰਦੇ। ਬਾਬਾ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇਸ ਵੇਲੇ ਕਿਹੜੀਆਂ-ਕਿਹੜੀਆਂ ਸੇਵਾਵਾਂ ਇਸ ਇਲਾਕੇ ਵਿੱਚ, ਜਿੱਦਾਂ ਤੁਹਾਡੇ ਵੱਲੋਂ ਤੁਸੀਂ ਚਲੋ ਮੂਹਰੇ ਹੋਏ ਆ, ਸੰਗਤਾਂ ਦਾ ਸਹਿਯੋਗ ਆ, ਵੀਰ ਵੀ ਆਪਣੇ ਕੋਲ ਆਏ ਆ, ਕਿਹੜੀਆਂ-ਕਿਹੜੀਆਂ ਸੇਵਾਵਾਂ ਇਸ ਵੇਲੇ ਚੱਲ ਰਹੀਆਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੋਂ ਤਾਂ ਧੰਨਵਾਦ ਤੁਹਾਡਾ ਸਾਡੇ ਗੁਰਦੁਆਰਾ ਭਗਤ ਧੰਨਾ ਜੀ ਕਾਰ ਸੇਵਾ ਵੱਲੋਂ, ਦਾਸ ਬਾਬਾ ਜਗਜੀਤ ਸਿੰਘ ਬੇਗਮਪੁਰ ਵਾਲੇ। ਔਰ ਪਹਿਲੋਂ ਤਾਂ ਮਾਨ ਸਾਹਿਬ ਤੁਹਾਡੇ ਆਉਣ ਤੇ ਬਹੁਤ, ਅੱਗੇ ਵੀ ਤੁਸੀਂ ਆਉਂਦੇ ਆਏ, ਪਰ ਬਹੁਤ ਤੁਹਾਡਾ ਧੰਨਵਾਦ। ਕੋਈ ਮੈਂ ਅਜੇ ਤੱਕ ਨਾ ਤਾਂ ਮੈਨੂੰ ਕੋਈ ਲਾਲਚ, ਤੁਹਾਨੂੰ ਪਤਾ ਹੀ ਹੈ ਪੱਤਰਕਾਰ ਕਿਸੇ ਦਾ ਹੁੰਦਾ ਵੀ ਆ, ਪਰ ਤੁਸੀਂ ਸਭ ਤੋਂ ਪਹਿਲ ਦੇ ਆਧਾਰ ਤੇ ਜਿਹੜੇ ਤੁਸੀਂ ਮੋਰਚੇ ਸਾਡੇ ਕੈਂਪ 'ਚ ਤੁਸੀਂ ਆਉਣਾ ਸ਼ੁਰੂ ਕੀਤਾ, ਅੱਜ ਤੱਕ ਇਹ ਕੋਈ ਪੱਤਰਕਾਰ ਨਹੀਂ ਸਾਡੇ ਕੋਲ ਕਦੀ ਹੋਇਆ। ਤੇ ਵਿੱਚ ਸੇਵਾਵਾਂ ਨਿਭਾਈਆਂ, ਦਿੱਲੀ ਅੰਦੋਲਨ ਤੋਂ ਲੈ ਕੇ ਅੱਜ ਤੱਕ ਕਿਸਾਨਾਂ ਨਾਲ ਤੁਹਾਨੂੰ ਪਤਾ ਖੜ੍ਹੇ ਆ ਤੇ ਮੋਰਚੇ ਸਾਰੇ ਪਹਿਲ ਦੇ ਤੌਰ ਤੇ ਜਿਹੜੀ ਸੇਵਾ ਕੀਤੀ ਆ। ਅੱਜ ਅਸੀਂ ਖੜ੍ਹੇ ਆ ਕਰਮੂ ਵਾਲਾ ਪੱਤਣ ਦੇ ਵਿੱਚ, ਜਿੱਥੇ ਕਿ ਬੇਸ ਕੈਂਪ ਸਾਡਾ ਬਣਿਆ, ਇੱਕ ਬਣਿਆ ਕੁਤਬਦੀਨ ਵਾਲੇ ਔਰ ਦੂਜਾ ਬੇਸ ਕੈਂਪ ਜਿਹੜਾ ਮੱਲਾਂ ਵਾਲੇ ਤੋਂ ਛੱਡ ਕੇ ਦੂਜਾ ਜਿਹੜਾ ਕਰਮੂ ਵਾਲੇ ਪੱਤਣ ਦਾ ਜਿਹੜਾ ਸੁਲਤਾਨਪੁਰ ਲੋਧੀ ਦਾ ਏਰੀਆ ਔਰ ਨਾਲ ਹੀ ਤਰਨਤਾਰਨ ਜ਼ਿਲ੍ਹਾ ਜਿਹੜਾ ਇੱਥੇ ਪੈਂਦਾ। ਔਰ ਇੱਥੋਂ ਦੀ ਸੇਵਾਵਾਂ ਜਿਹੜੀਆਂ ਹੁਣ ਅਸੀਂ ਵੀ ਕੀਤੀਆਂ ਡੀਜ਼ਲ ਦੀਆਂ ਸੇਵਾਵਾਂ ਸ਼ੁਰੂ, ਜਿਹੜੇ ਥੋੜ੍ਹੇ ਥੋੜ੍ਹੇ ਜ਼ਿਮੀਂਦਾਰ ਫਸਲ ਬੀਜਣੀ, ਜਿਵੇਂ ਉਹਨਾਂ ਚਟਾਲਾ ਬੀਜਣਾ ਔਰ ਜਿਹੜੀ ਜਿਨ੍ਹਾਂ ਨੇ ਸਬਜ਼ੀ ਲਾਉਣੀ ਆ, ਉਹਨਾਂ ਲਈ ਹਾਲੀ ਸ਼ੁਰੂਆਤ ਕੀਤੀ ਅਸੀਂ। ਔਰ ਜਿਨ੍ਹਾਂ ਦੀ ਜ਼ਮੀਨ ਸੁੱਕ ਰਹੀ ਆ, ਥੋੜ੍ਹੀ ਥੋੜ੍ਹੀ ਸੁੱਕੀ ਆ, ਉਹ ਤਵੀਆਂ ਨਾਲ ਵਾਹੁਣੇ ਆ ਤੇ ਉਹਦਾ ਅਸੀਂ ਜਿਹੜੀ ਸੇਵਾ ਸ਼ੁਰੂ ਕੀਤੀ ਹਾਲ ਦੀ ਘੜੀ। ਔਰ ਵੱਡੀ ਜਿਹੜੀ ਸੇਵਾ ਜਿਹੜੀ ਕਣਕ ਦੀ ਸ਼ੁਰੂ ਕਰਾਂਗੇ ਜੀ ਰੋਕੇ ਲਈ।
ਤੇ ਬਾਬਾ ਜੀ, ਜਿੱਦਾਂ ਮਤਲਬ ਇਹ ਜ਼ਮੀਨਾਂ ਵਿੱਚ ਮਹੀਨਾ ਮਹੀਨਾ ਪਾਣੀ ਫਿਰ ਗਿਆ, ਜੇ ਮਤਲਬ ਜ਼ੋਰ ਮਾਰ ਕੇ ਆਪਾਂ ਹੰਭਲਾ ਮਾਰੀਏ ਤੇ ਇਸ ਇਲਾਕੇ ਨੂੰ ਆਪਾਂ ਕਣਕ ਬੀਜਣ ਦੇ ਕਾਬਿਲ ਕਰ ਸਕਦੇ ਹਾਂ ਤੁਸੀਂ, ਕਿਉਂਕਿ ਸਾਰਾ ਏਰੀਆ ਘੁੰਮ ਕੇ ਦੇਖਿਆ ਜੀ?
ਵੇਖੋ ਜੀ, ਸਾਡੇ ਕੋਲ ਤਕਰੀਬਨ ਇੱਥੇ 1000 ਤੋਂ 1500 ਜਿਹੜਾ ਏਕੜ ਜ਼ਮੀਨ ਇੱਥੇ ਏਰੀਏ ਦੇ ਵਿੱਚ ਆ, ਜਿਹਦੇ ਵਿੱਚ ਸਾਡੀ ਸੋਚ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਸਾਡੇ ਤੋਂ ਸੇਵਾ ਕਰਾਵੇ। ਔਰ ਪਹਿਲ ਦੇ ਆਧਾਰ ਤੇ ਅਸੀਂ 5 ਕਿੱਲਿਆਂ ਤੋਂ ਸਟਾਰਟਿੰਗ ਕੀਤੀ ਹੈ ਤੇ ਅਸੀਂ ਉਹ ਤਿਆਰੀ ਕਰ ਰਹੇ ਹਾਂ, ਹੁਣ ਤੋਂ ਸ਼ੁਰੂ ਕੀਤੀ ਅਸੀਂ ਤਿਆਰੀ। ਅਸੀਂ ਕਰਦੇ ਹਾਂ ਵੀ ਥੋੜ੍ਹਾ ਜਿਹੜੀ ਜ਼ਮੀਨ ਤਾਂ ਜਿਵੇਂ ਝੋਨਾ ਤੇ ਪਰਾਲੀ 'ਚ ਜ਼ਿਆਦਾ, ਉਹ 'ਚ ਜਿਹੜਾ ਮਿਕਸਚਰ ਜਾਂ ਰੂਟਾਵੀਟਰ ਫੇਰ ਕੇ ਕਰ ਰਹੇ ਹਾਂ। ਔਰ ਜਿਹੜੀਆਂ ਜ਼ਮੀਨਾਂ ਜਿਹੜੀਆਂ ਥੋੜ੍ਹੀਆਂ ਜਿਹੀਆਂ ਸੁੱਕੀਆਂ, ਉਹਨਾਂ ਵਿੱਚ ਅਸੀਂ ਤਵੀਆਂ ਫੇਰ ਕੇ ਔਰ ਨਾਲ ਉਦੋਂ ਬਾਅਦ ਰੂਟਾਵੀਟਰ ਫੇਰ ਕੇ ਤਿਆਰੀ ਕਰਾਂਗੇ ਜੀ।
ਇਹਨਾਂ ਪਿੰਡਾਂ ਵਿੱਚ ਬਾਬਾ ਇੱਥੇ ਲਾ ਲਓ ਵੀ 30-35 ਪਿੰਡ ਹੋਣੇ ਆ।
ਤੁਹਾਨੂੰ ਲੱਗਦਾ ਵੀ ਕਿਸੇ ਇੱਕ ਕਿੱਲੇ ਦੀ ਫਸਲ ਬਚੀ ਹੋਊਗੀ? ਕਿਉਂਕਿ ਮੈਂ ਤੇ ਜਿੱਧਰ ਨੂੰ ਵੀ ਨਿਗਾਹ ਮਾਰਦਾ, ਕਿਤੇ ਫਸਲ ਖੜੀ ਵੀ ਆ ਪਰ ਵਿੱਚ ਦਾਣਾ ਹੈ ਨਹੀਂ, ਕਿਤੇ ਲੰਮਾ ਪਿਆ ਆ। ਮਤਲਬ ਤੁਹਾਨੂੰ ਲੱਗਦਾ ਵੀ ਕੁਝ ਬਚਿਆ ਹੋਊਗਾ?
ਨਹੀਂ ਜੀ, ਕੁਛ ਨਹੀਂ ਬਚਿਆ। ਉਹ ਜਦੋਂ ਤੁਸੀਂ ਆਪਾਂ ਦੂਰੋਂ ਆਪਾਂ ਨੂੰ ਲੱਗਦੀ ਫਸਲ ਬਹੁਤ ਆ, ਪਰ ਜ਼ਿਮੀਂਦਾਰ ਜਿਹੜਾ ਉਹ ਵੀ ਖਤਮ ਹੀ ਆ। ਜਿਹਦੀ ਆਪਾਂ ਫਸਲ ਕਹਿੰਦੇ ਨਾ, ਕਈ ਵੀਰ ਇੱਧਰ ਆਉਂਦੇ ਨਾ ਸਾਡੇ ਜੋ ਕੈਂਪ ਦੇ ਵਿੱਚ, ਰਸਤੇ 'ਚ ਤਕਰੀਬਨ 40 ਤੋਂ 50 ਖੱਤੇ ਜਿਹੜੇ ਆ, ਉਹ ਐਂ ਲੱਗਦਾ ਝੋਨਾ ਵਧੀਆ ਹੁੰਦਾ, ਪਰ ਉਹ ਝੋਨੇ ਦੇ ਵਿੱਚ ਕੁਛ ਨਹੀਂ ਗਾ, ਕਿਉਂਕਿ ਦੋਧਾ ਜਦੋਂ ਝੋਨੇ ਦਾ ਦੋਧਾ ਸੀ, ਉਦੋਂ ਨਿਸਰੇ ਝੋਨੇ ਤੇ ਜਿਹੜਾ ਪਾਣੀ ਆ ਗਿਆ, ਉਹ ਤਕਰੀਬਨ ਜਿਹੜੇ ਦਾਣੇ ਉਹ ਵੀ ਕਾਲੇ ਆ, ਥੋੜ੍ਹੇ ਬਹੁਤੇ ਆ। ਪਰ ਜੇ ਆਪਾਂ ਮੰਨ ਕੇ ਚੱਲੀਏ ਵੀ ਇੱਕ ਖੱਤੇ ਦੇ ਵਿੱਚੋਂ ਆਪਾਂ ਨੂੰ ਜ਼ਿਆਦਾ ਨਹੀਂ ਤੇ 10 ਕੁ ਮਣ ਜਿਹੜੇ 15 ਮਣ ਜਿਹੜਾ ਉਹ ਝੋਨਾ ਜਿਹੜਾ ਨਿਕਲਣਾ, ਉਹ ਤੋਂ ਜ਼ਿਆਦਾ ਵੱਧ ਨਹੀਂ।
ਤੇ ਹੋਰ ਵੀ ਬਾਬਾ ਜੀ ਕੋਈ ਸੰਸਥਾ ਵਾ ਇਸ ਇਲਾਕੇ ਵਿੱਚ ਇੱਦਾਂ ਸੇਵਾ, ਜਿੱਦਾਂ ਤੁਸੀਂ ਇੱਥੇ ਕੈਂਪ ਲਾਇਆ, ਵੀ ਲਾਗੇ ਛਾਗੇ ਹੋਰ ਵੀ ਕੋਈ ਕੈਂਪ ਲੱਗੇ ਆ ਕਿ ਨਹੀਂ ਹਜੇ ਤੁਹਾਨੂੰ ਲੱਗਦਾ ਵੀ ਹਜੇ ਉਸ ਤਰੀਕੇ ਨਾਲ, ਜਿੱਦਾਂ ਮਤਲਬ ਆਪਣੇ ਖਾਲਸਾ ਏਡ ਲਾ ਲਓ ਜਾਂ ਹੋਰ ਸੰਸਥਾਵਾਂ ਜਿੰਨੀਆਂ ਵੀ ਆ, ਕੋਈ ਨਾ ਕੋਈ ਤੁਹਾਡੇ ਇਸ ਇਲਾਕੇ ਵਿੱਚ ਹੋਰ ਵੀ ਕੈਂਪ ਲੱਗੇ ਆ ਜੀ?
ਨਹੀਂ ਜੀ, ਇੱਥੇ ਸਾਡੇ ਕੋਈ ਕੈਂਪ ਨਹੀਂ, ਸਾਡਾ ਮੇਨ ਕੈਂਪ ਸਾਡਾ ਹੀ ਇੱਥੇ ਆ। ਇੱਥੋਂ ਵੀਰ ਕੁਛ ਬੰਨ੍ਹ ਬੰਨ੍ਹ ਰਹੇ ਨੇ ਤੇ ਉਹ ਕਰ ਰਹੇ ਸੇਵਾ। ਬਾਕੀ ਸਾਡੇ ਇਸ ਏਰੀਏ ਦੇ ਵਿੱਚ ਕੋਈ ਨਹੀਂ ਸੰਸਥਾ ਆਈ, ਨਾ ਕੋਈ ਐਵੇਂ ਆਪਾਂ ਕਹੀਏ ਵੀ ਕਿਸੇ ਨੇ ਆ ਕੇ ਬਾਂਹ ਫੜੀ ਹੋਵੇ। ਇਹ ਤੁਸੀਂ ਆਪ ਹੀ ਇਹਨਾਂ ਵੀਰਾਂ ਤੋਂ ਪੁੱਛ ਸਕਦੇ ਹੋ ਵੀ ਇਹਨਾਂ ਨੇ ਕਿਸੇ ਨੇ ਬਾਂਹ ਨਹੀਂ ਫੜੀ ਅੱਜ ਤੱਕ। ਆਪਾਂ ਹੀ ਜਿਹੜੇ ਪਹਿਲ ਦੇ ਆਧਾਰ ਤੇ ਸ਼ੁਰੂ ਤੋਂ ਲੈ ਕੇ ਵੀ ਇਹਨਾਂ ਨੂੰ ਬੇੜੀ ਤਿਆਰ ਕਰਕੇ ਵੀ ਦਿੱਤੀ ਆਉਣ ਜਾਣ ਵਾਸਤੇ, ਕਿਉਂਕਿ ਪਾਰ ਇਹਨਾਂ ਪਿੰਡਾਂ ਮਾਝੇ ਜਾਣਾ ਹੁੰਦਾ। ਔਰ ਸਾਡੀ ਇਹ ਕੋਸ਼ਿਸ਼ ਹੁੰਦੀ ਵੀ ਉੱਥੇ ਜਾ ਕੇ, ਜਿਵੇਂ ਵੀਰ ਕਈ ਕਹਿ ਦਿੰਦੇ ਆ ਵੀ ਬਾਬਾ ਜੀ ਤੁਸੀਂ ਜੰਗਲ ਵਿੱਚ ਜਾ ਕੇ ਬਹਿ ਜਾਂਦੇ ਜੇ, ਔਰ ਜੰਗਲਾਂ ਵਿੱਚ ਗੁਰੂ ਰਾਮਦਾਸ ਆਪ ਹੀ ਕਿਰਪਾ ਕਰ ਰਹੇ ਨੇ ਸਾਰਾ ਕੁਛ। ਅਸੀਂ ਤਾਂ ਕਿਸੇ ਤੋਂ ਮੰਗਣਾ ਨਹੀਂ, ਅਸੀਂ ਤਾਂ ਹੱਥ ਜੋੜ ਕੇ ਗੁਰੂ ਰਾਮਦਾਸ ਤੋਂ ਮੰਗਣਾ, ਤੇ ਉਹ ਗੁਰੂ ਰਾਮਦਾਸ ਦੀ ਸੰਗਤ ਜਿਹੜੀ ਆ ਸਾਰੀ ਆਈ ਹੋਈ। ਅੱਜ ਪਿੰਡ ਜੰਗੀਆਂ ਤੋਂ ਆ ਤੁਹਾਡੇ ਸਾਹਮਣੇ ਯੋਧੇ ਆਏ ਆ, ਜਿਨ੍ਹਾਂ ਦਾ ਸਾਡੇ ਤੋਂ ਤਕਰੀਬਨ ਪਹਿਲਾਂ ਅੰਦੋਲਨਾਂ ਦੇ ਵਿੱਚ ਵੀ ਪਿਆਰ ਸੀ ਸਰਦਾਰ ਕਰਮਜੀਤ ਸਰਪੰਚ ਹੋਣਾਂ ਨਾਲ, ਔਰ ਉਹਨਾਂ ਦੀ ਸਾਰੀ ਟੀਮ ਜਿਹੜੀ ਉਹਨਾਂ ਦੇ ਨਗਰ ਦੇ, ਉਹਨਾਂ ਦੇ ਸਾਰੇ ਪਤਵੰਤੇ ਸੱਜਣ ਅੱਜ ਪਹੁੰਚੇ ਆ ਪਿੰਡ ਜੰਗੀਆਣਾ ਤੋਂ। ਔਰ ਸਾਡੇ ਇਸੇ ਤਰ੍ਹਾਂ ਹੀ ਸਾਡੇ ਕੋਲ ਜਿਹੜੀ ਆ ਜਾਂ ਸਾਡੇ ਦੁਆਬੇ ਚੋਂ ਸੰਗਤ ਆਉਂਦੀ ਆ, ਉਹ ਸਾਡੇ ਪਰਿਵਾਰ ਜਿਹੜੇ ਆ ਸਾਡੇ ਕੋਲ ਬਾਹਰ NRI ਭਰਾ ਗਏ, ਉਹ ਮਦਦ ਕਰਦੇ ਆ। ਹੋਰ ਅਸੀਂ ਤਕਰੀਬਨ ਸਾਡਾ ਇੱਕ ਰੂਲ ਹੈ ਵੀ ਨਾ ਕਰਮ, ਅਸੀਂ ਉੱਥੇ ਹੀ ਇੱਕ ਮਹੀਨਾ ਤੇ 10 ਦਿਨ ਲੰਗਰ ਚਲਾਇਆ, ਜਿਵੇਂ ਆਪਣਾ ਕੁਤਬਦੀਨ ਵਾਲੇ, ਉੱਥੇ ਵੀ ਕਿਸੇ ਤੋਂ ਪਾਣੀ ਦੀ ਬੋਤਲ ਨਹੀਂ ਲਈ। ਜਿਹੜੇ ਸਾਡੇ ਸੱਜਣ ਆਏ ਆ ਜਾਂ ਸਾਡੇ ਦੁਆਬੇ ਏਰੀਏ ਚੋਂ ਜਾਂ ਮਾਲਵੇ ਚੋਂ ਜਾਂ ਮਾਝੇ ਸੰਗਤ ਜਿਹੜੀ ਸਾਡੀ ਪ੍ਰੇਮ ਵਾਲੀ ਸੀ, ਉਹਨਾਂ ਤੋਂ ਅਸੀਂ ਉੱਥੇ ਵੀ ਸੇਵਾ ਲਈ ਤੇ ਇੱਥੇ ਵੀ ਉਹਨਾਂ ਦੀ ਸੇਵਾ ਅਸੀਂ ਚਾਹੁੰਦੇ ਆ ਵੀ ਉਹੀ ਸਾਡੇ ਕੋਲ ਆਵੇ ਜਿਹਨੇ ਹੱਥੀਂ ਸੇਵਾ ਕਰਨੀ ਆ, ਜਿਹਨੇ ਆ ਕੇ ਆਪਣਾ ਇੱਥੇ ਗਰਾਊਂਡ ਲੈਵਲ ਵੇਖਣਾ, ਉਹ ਸੇਵਾ ਸਾਡੇ ਕੋਲ ਲੈ ਕੇ ਆਵੇ। ਦੂਜੇ ਦੀ ਸਾਨੂੰ ਕੋਈ ਲੋੜ ਨਹੀਂ। ਜਿਹੜੇ ਵੀ ਰੋਡਾਂ ਤੇ ਖੜ੍ਹ ਕੇ ਕਦੀ ਕਿਸੇ ਨੂੰ ਪੈਸਾ ਫੜਾ ਤਾ, ਕਦੀ ਕਿਸੇ ਨੂੰ, ਬਰਬਾਦੀ ਦਾ, ਉਹ ਬਰਬਾਦੀ ਹੈ ਜੀ।
ਮਤਲਬ ਜਿੰਨੇ ਚਿਰ ਆਪਾਂ ਇਹਨਾਂ ਖੱਤਿਆਂ ਨੂੰ ਨਹੀਂ ਸਵਾਰ ਕੇ ਦੁਬਾਰਾ ਇਸ ਇਲਾਕੇ ਨੂੰ ਉਠਾਉਂਦੇ, ਕਿਉਂਕਿ ਜੇ ਇਹਨਾਂ ਖੱਤਿਆਂ ਵਿੱਚ ਕਣਕ ਆਊਗੀ ਗਾਂਹ ਤੇ ਜਿਹੜੇ ਆਪਣਾ ਕੋਈ ਘਰ ਬਣਾਊਗਾ, ਉਹਦੇ ਵਿੱਚੋਂ ਜਿਹੜਾ ਮਿਸਤਰੀ ਆਊਗਾ ਉਹਨੂੰ ਕੰਮ ਮਿਲੂਗਾ, ਲੇਬਰ ਵਾਲਾ ਆਊਗਾ ਉਹਨੂੰ ਕੰਮ ਮਿਲੂਗਾ। ਜੇ ਕੋਈ ਕਿਸੇ ਨੇ ਰੰਗ ਕਰਦਾ ਆ, ਕੋਈ ਵੀਰ ਕੰਮ ਕਰਦਾ ਆ, ਤੇ ਉਹਨੂੰ ਤਾਂ ਹੀ ਕੰਮ ਮਿਲੂਗਾ ਸਾਰਿਆਂ ਨੂੰ ਜੇ ਇਹਨਾਂ ਖੱਤਿਆਂ ਵਿੱਚ ਕਣਕ ਦੁਬਾਰਾ ਬੀਜੀ ਗਈ ਤੇ ਇਹਨਾਂ ਲੋਕਾਂ ਕੋਲ ਪੈਸਾ ਆ ਗਿਆ, ਕਿਉਂਕਿ ਆਪਣੇ ਪੰਜਾਬ ਵਿੱਚ ਤੁਹਾਨੂੰ ਪਤਾ ਮੇਨ ਜਿਹੜਾ ਪੈਸਾ ਖੇਤੀ ਦਾ ਹੀ ਘੁੰਮਦਾ ਹੈ ਨਾ। ਜੇ ਇੱਥੇ ਨਾ ਆਪਾਂ ਮੇਨ ਚੀਜ਼ ਤੇ ਜੜ੍ਹਾਂ ਉੱਤੇ ਕੰਮ ਨਾ ਕੀਤਾ ਤੇ ਫੇਰ ਉੱਪਰਲੇ ਪੱਤਿਆਂ ਨੂੰ ਜਿੰਨਾ ਮਰਜ਼ੀ ਆਪਾਂ ਸਾਂਭੀ ਜਾਈਏ, ਕਿੰਨਾ ਕੁ ਚਿਰ ਸਾਂਭੀ ਜਾਵਾਂਗੇ?
ਵੇਖੋ ਜੀ, ਪਤਾ ਗੱਲ ਕੀ ਆ, ਅਸੀਂ ਮੁੱਢ ਸੰਭਾਲਣਾ ਸਾਡਾ ਫਰਜ਼ ਆ। ਮੁੱਢ ਨੂੰ ਅਸੀਂ ਪਾਣੀ ਪਾਵਾਂਗੇ, ਚੰਗੀ ਖੁਰਾਕ ਪਾਵਾਂਗੇ ਤੇ ਮੁੱਢ ਦੇ ਵਿੱਚੋਂ ਚੰਗਾ ਪੌਦਾ ਤਿਆਰ ਹੋਊਗਾ, ਉਹ ਸਾਨੂੰ ਫਲ ਦਊਗਾ। ਫਿਰ ਉਹ ਫਲ ਅਸੀਂ ਜਿਹੜਾ ਸਾਰੀ ਜ਼ਿੰਦਗੀ ਉਹਦਾ ਆਨੰਦ ਮਾਣਦੇ ਉਹਦੇ ਫਲਾਂ ਦਾ ਜਾਂ ਮੌਸਮ ਦੇ ਹਿਸਾਬ ਦੇ ਨਾਲ। ਜੇ ਆਪਾਂ ਅੰਬ ਲਾਉਣੇ ਆ, ਅੰਬ ਦੇ ਸੀਜ਼ਨ ਦੇ ਵਿੱਚ ਅੰਬ ਖਾ ਸਕਦੇ ਹਾਂ। ਕੋਈ ਵੀ ਆਪਾਂ ਅਮਰੂਦ ਲਾਉਣੇ, ਅਮਰੂਦ ਦੇ ਸੀਜ਼ਨ ਦੇ ਵਿੱਚ ਅਮਰੂਦ ਖਾਵਾਂਗੇ। ਇਸੇ ਤਰ੍ਹਾਂ ਹੀ ਖੇਤੀ ਇੱਕ ਇਹੋ ਜਿਹੀ ਚੀਜ਼ ਹੈ, ਛਮਾਹੀ ਦੀ ਸਾਡੀ ਖੇਤੀ ਹੈ ਕਿਸਾਨਾਂ ਦੀ, ਵੀਰਾਂ ਦੀ। ਔਰ ਅੱਜ ਜਿਹੜਾ ਕਿਸਾਨ ਜਿਹੜਾ ਬਰਬਾਦੀ ਦੇ ਕਿਨਾਰੇ ਤੇ ਖੜ੍ਹਾ ਆ, ਵੀ ਇੱਕ ਮਤਲਬ ਕੂਕ ਨਹੀਂ ਮਾਰਦਾ, ਉਹਦੇ 'ਚ ਵਿਸ਼ਵਾਸ ਹੀ ਇੰਨਾ ਕੁ ਉਹਨੂੰ ਗੁਰੂ ਮਹਾਰਾਜ ਤੇ ਆ। ਇੱਕ ਐਡੀ ਵਧੀਆ ਸੋਚ ਜਿਹੜੀ ਸਿਰਫ ਕਿਸਾਨਾਂ ਦੀ ਹੋ ਸਕਦੀ, ਮੈਂ ਮੰਨੂਗਾ ਵੀ ਵੇਖ ਲਓ ਵੀ ਕਿਸਾਨ ਬਰਬਾਦ ਵੀ ਹੋ ਗਏ ਕਿਸਾਨ, ਕਦੀ ਕਿਸੇ ਕਿਸਾਨ ਨੇ ਅੱਜ ਤੱਕ ਨਹੀਂ ਕਿਸੇ ਦੇ ਹੱਥ ਅੱਡਿਆ। ਅੱਜ ਜਿਹੜਾ ਅਸੀਂ ਵੇਖ ਰਹੇ ਹਾਂ ਵੀ ਲੋਕ ਜਿਹੜੇ ਆ ਬਾਹਰੋਂ ਆ ਆ ਬਾਦਸ਼ਾਹ ਬਣ ਗਏ ਇੱਥੇ ਆ ਕੇ, ਪਰ ਆਹ ਜਿਹੜੇ ਲੋਕ ਜਿਹੜੇ ਇਹਨਾਂ ਤੋਂ ਪੁੱਛੋ ਵੀ ਇਹਨਾਂ ਲੋਕਾਂ ਦਾ ਦਰਦ ਜਾਣਨ ਵਾਸਤੇ ਕੋਈ ਆਇਆ? ਇੱਥੇ ਆਓ ਗਰਾਊਂਡ ਲੈਵਲ ਤੇ, ਗਰਾਊਂਡ ਲੈਵਲ ਤੇ ਆ ਕੰਮ ਕਰੋ, ਫਿਰ ਆਨੰਦ ਬਣਦਾ। ਇਹ ਕੀ ਆ, ਅਸੀਂ ਵੀਡੀਓ ਪਿੱਛੋਂ ਬਣਾ ਕੇ ਪਾ ਗਏ, ਰਾਸ਼ਨ ਵੰਡ ਗਏ, ਉਹ ਨਹੀਂ, ਰਾਸ਼ਨ ਉਹਨਾਂ ਦਾ ਹੀ। ਹੁਣ ਆਹ ਪਿੰਡ ਦੇ ਵਿੱਚ ਤੁਹਾਨੂੰ ਮਾਨ ਜੀ ਦੱਸਦੇ ਆ, ਇਹ ਤਕਰੀਬਨ ਜ਼ਮੀਨਾਂ, ਮਾਝੇ ਦੀਆਂ ਜ਼ਮੀਨਾਂ ਇੱਥੇ ਪੈਂਦੀਆਂ ਦੁਆਬੇ 'ਚ ਵੀ। ਔਰ ਇਹ ਬੰਦੇ ਜਿਹੜੇ ਵਿਚਾਰੇ ਆ, ਇਹ ਉੱਥੋਂ ਪਿੰਡਾਂ 'ਚੋਂ ਆ ਕੇ ਇਹਨਾਂ ਦੇ ਕਿਸੇ ਹੱਥ ਨਹੀਂ ਅੱਡਿਆ ਕਦੇ ਵੀ। ਹੈਂ, ਮੇਰੇ ਕੋਲ ਦਰਦ ਦੱਸ ਦਿੰਦੇ ਆ, ਬਾਬਾ ਜੀ ਵੀ ਆਹ ਵੇਖ ਲਓ ਦਰਦ ਸਾਡਾ ਕਿੰਨਾ, ਨਾ ਤਾਂ ਤੂੜੀ ਘਰਾਂ 'ਚ ਹੈਗੀ ਕਈਆਂ 'ਚ, ਨਾ ਕਿਸੇ ਘਰੇ ਅਚਾਰ ਆ। ਜੇ ਹੁਣ ਅੱਜ ਜਿਹੜੀ ਮੈਂ ਨਾ ਤੂੜੀ ਵੀ ਛੱਡੋ, ਅਚਾਰ ਵੀ ਛੱਡੋ, ਕੋਈ ਨਹੀਂ ਗੁਜ਼ਾਰਾ ਕਰ ਲੈਣਗੇ, ਇੱਥੋਂ ਤੱਕ ਵਿਸ਼ਵਾਸੀ ਲੋਕ ਨੇ। ਪਰ ਜਿਹੜੀ ਕਣਕ ਇਹਨਾਂ ਦੀ ਜ਼ਰੂਰ ਬਚਾ ਦਈਏ ਆਪਾਂ। ਮੈਂ ਤੁਹਾਡੇ ਮਾਧਿਅਮ ਰਾਹੀਂ NRI ਭਰਾਵਾਂ ਨੂੰ ਔਰ ਆਪਦੀ ਕਾਰ ਸੇਵਾ ਭਗਤ ਧੰਨਾ ਜੀ ਵੱਲੋਂ ਹੱਥ ਜੋੜ ਕੇ ਬੇਨਤੀ ਕਰੂੰਗਾ ਵੀ ਸਮਾਨ ਲੈ ਕੇ ਜ਼ਰੂਰ ਆਓ, ਬੀਜ ਚਾਹੀਦਾ ਸਾਨੂੰ, ਡੀਜ਼ਲ ਚਾਹੀਦਾ, ਇਹ ਸਾਨੂੰ ਚੀਜ਼ਾਂ ਚਾਹੀਦੀਆਂ, ਉਹ ਲੈ ਕੇ ਆਓ। ਆਪਾਂ ਇਹਨਾਂ ਨੂੰ ਮੁੜ ਜਿਹੜਾ 10 ਸਾਲ ਦੀ ਗਰਾਊਂਡ ਤੇ ਲੈਵਲ ਤੇ ਜਿਹੜਾ ਇਹਨੇ ਉੱਠਣ ਵਾਸਤੇ, ਕਰਨ ਵਾਸਤੇ ਜੇ ਕਣਕ ਬੀਜ ਕੇ ਦਾਂਗੇ, ਸਾਲ ਤੇ ਬੰਦੇ ਹੋ ਜਾਣਗੇ। ਜੇ ਉਦੋਂ ਬਾਅਦ ਹੌਲੀ ਹੌਲੀ ਜੇ ਇਹਨਾਂ ਦੀ ਥੋੜ੍ਹੀ ਬਹੁਤੀ ਹੋਰ ਵੀ ਹੈਲਪ ਕਰ ਦਾਂਗੇ ਤੇ ਮਾੜੀ ਗੱਲ ਨਹੀਂ ਕੋਈ ਗੀ। ਪਰ ਅੱਜ ਜਿਹੜਾ 10 ਸਾਲ ਦੇ ਤਕਰੀਬਨ ਜਿਹੜਾ ਥੱਲੇ ਲੱਗ ਗਿਆ ਕਿਸਾਨ ਸਾਡਾ, ਔਰ ਇਹਨੂੰ ਚੁੱਕਣ ਵਾਸਤੇ ਆਪਾਂ ਹੋਰ, ਕਿਉਂਕਿ ਆਪ 1 ਰੁਪਈਆ ਬਚਾਉਣ ਵਾਸਤੇ ਕਿਸੇ ਦੇ 10 ਰੁਪਈਏ ਜਾਂ 20 ਰੁਪਈਏ ਖਰਾਬ ਨਾ ਕਰੋ। ਇਹ ਮੇਰੀ ਹੱਥ ਜੋੜ ਕੇ ਬੇਨਤੀ ਆ, ਇਹਨਾਂ ਦੀ ਸੇਵਾ ਕਰੀਏ ਤਗੜੇ ਹੋ ਕੇ ਆਪਾਂ ਇਹਨਾਂ ਦੀ, ਮਾਤੜਾਂ ਦੀ। ਔਰ ਅੱਜ ਜਿਹੜਾ ਮਾਤੜ ਤਾਂ ਹੀ ਖਵਾਉਣ ਡਿਆ ਪਏ, ਨਹੀਂ ਤੇ ਬਾਦਸ਼ਾਹ ਸੀ, ਲੱਖ ਲੱਖ ਰੁਪਈਏ ਦਾ ਝੋਨਾ ਨਿਕਲਣਾ ਸੀ।
ਬਚਿਆ ਹੀ ਨਹੀਂ ਕੁਛ ਤਾਂ ਆਪੇ ਵਿਚਾਰਾ ਉਹੀ ਜਿਹੜਾ ਬਾਦਸ਼ਾਹ ਵੰਡਣ ਵਾਲਾ ਅੱਜ ਵਿਚਾਰਾ ਦੂਜਿਆਂ ਵੱਲ ਦੇਖ ਰਿਹਾ।
ਵੇਖੋ ਜੀ, ਅਸੀਂ ਆਪਾਂ ਜਿਹੜੇ ਅੰਦੋਲਨ ਦੇ ਵਿੱਚ ਵੀ ਇਹ ਗੱਲ ਕਰਦੇ ਹੁੰਦੇ ਹਾਂ ਵੀ ਇਹ ਦੂਜਾ ਜਿਹੜਾ ਇੱਕ ਜਿਹੜਾ ਦਾਤਾ, ਅੰਨਦਾਤਾ ਕਹਿੰਦੇ ਆ, ਅੱਜ ਅੰਨਦਾਤਾ ਜਿਹੜਾ ਪੂਰੇ ਪੰਜਾਬ ਦਾ ਕੀ, ਪੂਰੇ ਪੰਜਾਬ ਦੇ ਵਿੱਚ 3% ਪਾਣੀ ਆ ਗਿਆ, 1% ਸਿਰਫ ਬਚਿਆ 4% ਦੇ ਵਿੱਚੋਂ। ਔਰ ਜਿਹੜਾ 3% ਜਿਹੜੀ ਫਸਲ ਖਰਾਬ ਹੋ ਗਈ, ਕਰੋੜਾਂ ਅਰਬਾਂ ਰੁਪਈਆਂ ਦੀ ਖਰਾਬ ਫਸਲ ਹੋ ਗਈ, ਔਰ ਉਹਦੀ ਭਰਪਾਈ ਕਰਨ ਵਾਸਤੇ 10 ਸਾਲ ਲੱਗ ਜਾਣੇ ਕਿਸਾਨਾਂ ਨੂੰ, ਕਿਉਂਕਿ ਕਿਸੇ ਨੇ ਬੇਟੀ ਦਾ ਵਿਆਹ ਕਰਨਾ, ਕਿਸੇ ਨੇ ਕੋਈ ਮਿਸਤਰੀ ਲਾਉਣਾ ਘਰੇ, ਕਿਸੇ ਨੇ ਕੁਛ ਵੀ ਕਰਨਾ, ਔਰ ਇਹੋ ਜਿਹੇ ਕਾਰਜ ਤਾਂ ਹੀ ਹੋਣਗੇ ਜੇ ਫਸਲ ਹੋਊਗੀ। ਤੇ ਜੇ ਫਸਲ ਹੀ ਨਹੀਂ ਹੈਗੀ, ਅੱਜ ਵੀ ਜੇ ਆਪਾਂ ਇਸ ਮੁੱਦੇ ਨੂੰ ਲੈ ਕੇ ਮੂਹਰੇ ਚੱਲਾਂਗੇ ਤੇ ਫੇਰ ਹੀ ਕੋਈ ਸੂਤਰ ਆਉਣਾ। ਤੇ ਬੜੀ ਦੁਖਦਾਈ ਗੱਲ ਆ, ਪਰ ਇੱਕ ਇਹ ਉਹਨਾਂ ਗੱਲਾਂ ਤੇ ਵੀ ਦੁੱਖ ਆਉਂਦਾ। ਤੁਸੀਂ ਹਿਸਾਬ ਲਾਓ ਵੀ ਮੈਨੂੰ ਤੁਸੀਂ ਆਉਂਦਿਆਂ ਸਵਾਲ ਕੀਤਾ ਸੀ ਮੇਰੇ ਹੱਥ ਵੇਖ ਕੇ, ਮੇਰਾ ਹੱਥ ਵੇਖ ਕੇ ਮੈਂ ਚਾਰ ਬੋਤਲਾਂ ਲਵਾ ਕੇ ਸਵੇਰੇ ਹਸਪੀਟਲ ਦੇ ਵਿੱਚੋਂ ਤੇ ਫਿਰ ਇਹਦੇ ਚਾਰਜ ਹੋ ਕੇ ਆਇਆ, ਬੈਟਰੀ ਚਾਰਜ ਆਪਦੀ ਕਰਕੇ। ਤੁਹਾਨੂੰ ਪਤਾ ਮਰੀਜ਼ ਬੰਦਾ ਮੈਂ, ਤੁਸੀਂ ਮੇਰੇ ਮਿੱਤਰ ਜੇ, ਤੁਹਾਨੂੰ ਪਤਾ ਮੈਂ ਇੱਕ ਮਰੀਜ਼ ਬੰਦਾ, ਦੋ ਸਟੰਟ ਮੇਰੇ ਪਏ ਵਾ, ਫਿਰ ਵੀ ਮੈਂ ਇਹਨਾਂ ਦੀ ਮਦਦ ਵਾਸਤੇ ਖੜ੍ਹਾ। ਨਹੀਂ ਤੇ ਮੇਰਾ ਵੀ ਜੀਅ ਕਰਦਾ, ਤੁਹਾਨੂੰ ਪਤਾ ਮੇਰੇ ਕੋਲ ਵਧੀਆ ਮਾਲਕ ਦੀ ਕਿਰਪਾ, ਮੈਂ ਆਪਦਾ ਅਰਮਾਨ ਨਾਲ ਆਪਦੀ ਜਿੰਨੀ ਰੁੱਖੀ ਮਿੱਸੀ ਦਿੱਤੀ ਪਰਮਾਤਮਾ ਨੇ, ਇਹਦੀ ਖਾ ਕੇ ਤੇ ਅਰਮਾਨ ਨਾਲ ਲੇਟਾਂ, ਹੈਂ। ਪਰ ਨਹੀਂ, ਮੈਨੂੰ 1.5 ਮਹੀਨਾ ਹੋ ਗਿਆ, ਮੈਂ ਵੀ ਇਹਨਾਂ ਦੇ ਪਿੱਛੇ ਦਰਿਆ ਦੇ ਵਿੱਚ ਇੱਥੇ ਬੈਠਾ ਕੰਢਿਆਂ ਦੇ ਉੱਤੇ, ਇਸ ਕਰਕੇ ਬੈਠਾ ਵੀ ਮੇਰੇ ਭਰਾ ਨੇ, ਕਿਸਾਨ ਵੀਰ ਨੇ ਮੇਰੇ। ਇੱਕ ਅੰਨਦਾਤਾ ਕਹਾਉਣ ਵਾਲਾ ਅੱਜ ਕਿੱਥੇ ਕਿੱਥੇ ਖਿਲਾਰਤਾ। ਅਸੀਂ ਇਹਨਾਂ ਨੂੰ ਮੰਗਤੇ ਨਹੀਂ ਬਣਾਉਣਾ, ਅਸੀਂ ਇਹਨਾਂ ਨੂੰ ਬਾਦਸ਼ਾਹ ਬਣਾਉਣਾ। ਅੰਨਦਾਤੇ ਉਸ ਤਰ੍ਹਾਂ ਹੀ ਖੜ੍ਹੇ ਕਰਨਾ ਇਹਨਾਂ ਨੂੰ। ਤੇ ਸਾਡੀ ਇਹ ਅਪੀਲ ਆ ਵੀ ਵੱਧ ਤੋਂ ਵੱਧ ਜਿਹੜਾ ਆਉਣਾ ਬੇਸ ਕੈਂਪ ਤੇ ਇੱਥੇ ਆਓ, ਕਰਮੂ ਵਾਲੇ ਆਓ ਔਰ ਸੁਲਤਾਨਪੁਰ ਲੋਧੀ ਆ ਕੇ ਫੋਨ ਕਰੋ, ਇੱਥੇ ਆਓ। ਇਸ ਏਰੀਏ ਵਿੱਚ ਬਹੁਤ ਲੋੜ ਹੈ ਸਾਨੂੰ ਔਰ ਜ਼ਿਆਦਾ ਹੀ ਫਸਲ ਖਰਾਬ ਹੈ। ਤੁਸੀਂ ਸਾਰੇ ਗਰਾਊਂਡ ਲੈਵਲ ਤੇ ਸਵੇਰ ਦੇ ਵੇਖ ਹੀ ਲਿਆ ਵੀ ਜਿੰਨੀ ਫਸਲ ਖਰਾਬ ਹੈ, ਇਹਦੀ ਭਰਪਾਈ ਬਹੁਤ ਔਖੀ ਹੋਣੀ ਆ। ਤੇ ਇਹ ਮੇਰੀਆਂ ਜ਼ਰੂਰੀ ਬੇਨਤੀਆਂ ਜੀ।
ਬਹੁਤ ਬਹੁਤ ਧੰਨਵਾਦ ਜੀ। ਇੱਧਰ ਵੀਰ ਜੀ ਨੂੰ ਪੁੱਛਦੇ। ਵੀਰ, ਤੁਹਾਡਾ ਜ਼ਿਲ੍ਹਾ ਕਿਹੜਾ ਜੀ?
ਸਾਡਾ ਜ਼ਿਲ੍ਹਾ ਜੀ, ਜ਼ਿਲ੍ਹਾ ਬਰਨਾਲਾ, ਪਿੰਡ ਜੰਗੀਆਣਾ।
ਮਲਵਈ?
ਹਾਂਜੀ, ਹਾਂਜੀ।
ਸਾਰੇ ਮਾਲਵੇ ਦੇ ਆ ਵੀਰ?
ਹਾਂਜੀ, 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 ਮਾਲਵੇ, ਮਾਲਵੇ।
ਨਹੀਂ, ਮਾਲਵੇ ਨੇ ਐਤਕੀਂ ਬਹੁਤ ਵੱਧ ਚੜ੍ਹ ਕੇ ਜਿੱਦਾਂ ਮਾਝੇ ਵਿੱਚ ਸਹਿਯੋਗ ਕੀਤਾ, ਦੁਆਬੇ ਨੇ ਕੀਤਾ, ਰਲ ਮਿਲ ਕੇ ਇਹਨਾਂ ਭਰਾਵਾਂ ਦੀ ਬਾਂਹ ਫੜਨ ਲਈ ਜਿੱਦਾਂ ਸਾਰੇ ਜਣੇ ਤੁਸੀਂ ਆਏ ਆ। ਤੇ ਅੱਗੇ ਵੀ ਬਾਬਾ ਜੀ ਪਹਿਲਾਂ ਆਏ ਜਾਂ ਐਤਕੀਂ?
ਹਾਂਜੀ, ਇਹ ਸਰਪੰਚ ਸਾਹਿਬ ਹੋਰੀਂ ਪਹਿਲਾਂ ਵੀ ਆ ਕੇ ਗਏ, ਦੋ ਵਾਰੀ ਪਹਿਲਾਂ।
ਤੁਸੀਂ ਆਏ ਸਰਪੰਚ ਸਾਹਿਬ? ਤੇ ਬਾਬਾ ਜੀ, ਕੋਈ ਮਾਲਵੇ ਦੇ ਵੀਰਾਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਤੁਸੀਂ?
ਮਾਲਵੇ ਦੇ ਸਾਡੇ ਤਾਂ ਇਹੀ ਹੈ ਵੀ ਵੱਧ ਤੋਂ ਵੱਧ ਹੁਣ ਇਹਨਾਂ ਨੂੰ ਡੀਜ਼ਲ ਦੀ ਤੇ ਰੇਹ ਦੀ ਤੇ ਬੀਜ ਦੀ ਲੋੜ ਹੈ, ਵੀ ਵੱਧ ਤੋਂ ਵੱਧ ਇਹਨਾਂ ਦੀ ਸਹਾਇਤਾ ਕਰੋ। ਅਸੀਂ ਪਹਿਲਾਂ ਵੀ ਕਹਿੰਦਾ 1 ਲੱਖ ਰੁਪਈਆ ਦੇ ਕੇ ਗਏ ਹਾਂ ਤੇਲ ਦੀ ਖਾਤਰ, 1 ਲੱਖ ਰੁਪਈਆ ਅਸੀਂ ਅੱਜ ਦੇ ਕੇ ਗਏ ਤੇਲ ਦੀ ਖਾਤਰ।
ਮਤਲਬ ਇੱਥੇ ਇਹਨਾਂ ਨੂੰ ਹੁਣ ਇਸ ਵੇਲੇ ਲੋੜ ਆ ਸਹਾਇਤਾ ਦੀ।
ਲੋੜ ਹੈ ਜੀ, ਹਾਂ, ਲੋੜ ਹੈ।
ਇਹ ਦੇਖ ਲਓ ਜੀ, ਇਸ ਇਲਾਕੇ ਦੇ ਵਿੱਚ ਜਿਹੜੀਆਂ ਸੇਵਾਵਾਂ ਚੱਲ ਰਹੀਆਂ ਤੇ ਉੱਥੇ ਸਾਰੇ ਵੀਰ ਇੱਥੇ ਮਾਲਵੇ ਤੋਂ ਪਹੁੰਚੇ ਆ। ਹਾਂਜੀ ਬਾਬਾ ਜੀ।
ਤੇ ਮੈਂ ਇੱਕ ਬੇਨਤੀ ਹੋਰ ਕਰਨੀ ਚਾਹੁੰਦਾ ਵੀ ਜਿਵੇਂ ਜੰਗੀਆਂ ਤੋਂ ਸਾਡੇ ਸਰਪੰਚ ਸਾਹਿਬ ਕਰਮਜੀਤ ਸਿੰਘ, ਇਹ ਸਾਬਕਾ ਸਰਪੰਚ ਆ, ਰੇਸ਼ਮ ਸਿੰਘ ਜਿਹੜਾ ਮੌਜੂਦਾ ਸਰਪੰਚ ਨੇ। ਪਹਿਲੋਂ ਤਾਂ ਇਹਨਾਂ ਨੂੰ ਨਾ ਮੈਂ ਕੀ ਕਹਿਣਾ ਨਾ ਵੀ ਤੁਹਾਡਾ ਥਪਾਕ ਪਿੰਡ ਦਾ ਥਪਾਕ ਵੇਖ ਹੀ ਲਿਆ ਤੁਸੀਂ, ਆਹ ਕਿੰਨੇ ਸਿੰਘ ਆਏ ਨੇ। ਔਰ ਦੂਜੀ ਗੱਲ ਇਹਨਾਂ ਦਾ ਧੰਨਵਾਦ ਆ, ਲੱਖ ਰੁਪਈਆ ਅੱਜ ਸੇਵਾ ਦੇ ਕੇ ਚੱਲੇ ਆ, ਡੀਜ਼ਲ ਵਾਸਤੇ ਜਮ੍ਹਾਂ ਕਰਾ ਤਾ ਮੇਰੇ ਕੋਲ। ਔਰ ਲੱਖ ਰੁਪਈਆ ਇਹ ਅੱਗੇ ਸੇਵਾ ਦੇ ਗਏ ਆ ਤੇ ਫਿਰ 20,000 ਰੁਪਈਆ ਉੱਥੇ ਲੰਗਰ ਦੇ ਵਿੱਚ ਜਦੋਂ ਆਪਣੀ ਗੱਡੀਆਂ ਚੱਲਦੀਆਂ ਸੀ ਨਾ, ਉਦੋਂ 20,000 ਰੁਪਈਆ ਉਦੋਂ ਵੀ ਡੀਜ਼ਲ ਦੀ ਸੇਵਾ ਕਰਕੇ ਗਏ। ਇਹਨਾਂ ਦਾ ਤੇ ਪਹਿਲਾਂ ਤਾਂ ਧੰਨਵਾਦ ਆ। ਫਿਰ ਇਹਨਾਂ ਨੂੰ ਮੈਂ ਇੱਕ ਵਚਨ ਕੀਤਾ ਸੀ, ਇਹ ਬੰਦੇ ਪਹਿਲੇ ਖਰੇ ਉਤਰਨ ਵਾਲੇ ਬੰਦੇ ਆ। ਮੈਂ ਸਾਰਿਆਂ ਨੂੰ ਇਹ ਬੇਨਤੀ ਕਰੂੰਗਾ ਵੀ ਜਿਹੜੇ ਨੂੰ ਮੈਂ ਰੋਕਿਆ ਸੀ, ਉਹ ਅੱਜ ਆਓ, ਠੀਕ ਹੈ ਨਾ, ਭੜਕੋ ਨਾ, ਇੱਥੇ ਆਓ, ਇੱਥੇ ਗਰਾਊਂਡ ਲੈਵਲ ਤੇ ਆ ਕੇ ਸੇਵਾ ਕਰੋ। ਅੱਜ ਮੌਕਾ ਜਿਵੇਂ ਇਹਨਾਂ ਯੋਧਿਆਂ ਨੇ, ਮੈਂ ਇਹਨਾਂ ਨਾਲ ਘਰ ਵਿਖਾਈ, ਇਹਨਾਂ ਨੂੰ ਮੈਂ ਬੇਨਤੀ, ਜਦੋਂ ਲੰਗਰ 'ਚ ਵੀ ਆਉਂਦੇ ਹੁੰਦੇ ਸੀ, ਮੈਂ ਘਰ ਜੁੜ ਕੇ ਇਹ ਬੇਨਤੀ ਕੀਤੀ, ਮੈਂ ਕੁਛ ਨਹੀਂ ਲੈ ਕੇ ਆਉਣਾ ਤੁਸੀਂ, ਜਦੋਂ ਮੈਨੂੰ ਲੋੜ ਪਊਗੀ ਉਦੋਂ ਤੁਹਾਨੂੰ ਸੱਦੂੰਗਾ। ਤੇ ਅੱਜ ਜਦੋਂ ਮੈਨੂੰ ਲੋੜ ਪੈਂਦੀ ਆ, ਉਦੋਂ ਇਹ ਆਉਂਦੇ ਆ, ਤੇ ਜਦੋਂ ਮੈਂ ਫੋਨ ਕਰਨਾ ਇਹਨਾਂ ਨੂੰ, ਉਦੋਂ ਇਹਨਾਂ ਆ ਜਾਣਾ ਹੁੰਦਾ। ਤੇ ਇਸ ਕਰਕੇ ਮੇਰੀ ਬੇਨਤੀ ਵੀ ਜਿਵੇਂ ਇਹਨਾਂ ਯੋਧਿਆਂ ਨੇ, ਜਿਵੇਂ ਜੰਗੀਆਣਾ ਪਿੰਡ ਤੋਂ ਜਿਵੇਂ ਇਹਨਾਂ ਨੇ ਸੇਵਾ ਨਿਭਾ ਰਹੇ ਨਾ, ਐਂ ਥਪਾਕ ਦੇ ਨਾਲ, ਮਾਇਆ ਵਾਧੂ, ਮਾਲਕ ਦੀ ਕਿਰਪਾ ਸਾਰਿਆਂ ਕੋਲ, ਇਹਨਾਂ ਕੋਲ ਵੀ ਕਿਰਪਾ ਕਰਕੇ। ਪਰ ਇਹਨਾਂ ਨੂੰ ਮੈਂ ਇੱਕ ਗੱਲ ਬੇਨਤੀ ਕੀਤੀ ਹੈ ਵੀ ਸਹਿਜ
ਉਦੋਂ ਸਮਾਂ ਨਹੀਂ ਸੀ ਪੈਸੇ, ਮਤਲਬ ਉਹ ਤਾਂ ਪੈਸੇ ਸਿੱਟਣ ਵਾਲਾ ਕੰਮ ਸੀ।
ਸਿੱਟਣ ਵਾਲਾ ਕੰਮ ਸੀ।
ਹੁਣ ਪੈਸੇ ਲਾਉਣ ਵਾਲਾ ਕੰਮ ਹੈ।
ਹੁਣ ਲਾਉਣ ਵਾਲਾ ਕੰਮ। ਅੱਜ ਜਿਹੜਾ ਅੱਜ ਮਾਨ ਜੀ ਜਿਹੜਾ ਅੱਜ ਖੜ ਗਿਆ ਨਾ, ਤੇ ਮੈਂ ਨਾ ਵੀ ਸਮਝੋ ਉਹਦੀ ਗੁਰੂ ਨਾਨਕ ਸਾਹਿਬ ਦੇ ਦਰਗਾਹ ਦੇ ਵਿੱਚ ਉਹਦੀ ਸੁਣਵਾਈ ਹੋ ਜਾਣੀ, ਉਹਦੀ ਉੱਥੇ ਲਿਖੀ ਜਾਣੀ ਆ। ਤੇ ਜਿਹੜਾ ਅੱਜ ਨਾ ਖੜਿਆ ਇਹਨਾਂ ਨਾਲ, ਤੇ ਉਹਦੀ ਕਿਤੇ ਸੁਣਵਾਈ ਨਹੀਂ ਗਈ। ਇਸ ਕਰਕੇ।
ਬੋਲੇ।